ਅਦੇ ਕੀ ਗੱਲ ਸੰਜੀਵਨ ਕਰਦਾ ਹੈ ਬਾਬ ਗਿੱਲ ਸਿੰਘ ਭਾਰਤੀ ਕਿਸਾਨ ਜੋਨ ਇਕਤਾ ਉਗਰਾਹ ਦਾ ਜਿਲ੍ਹਾ ਪ੍ਰੈਸਕਰ ਅੱਜ ਅਸੀਂ ਜਿਹੜਾ ਸਯੁਜਤ ਕਿਸਾਨ ਮੋਤੇ ਦੇ ਸੱਦੇ ਦੇ ਉੱਤੇ ਭਾਰਤੀ ਕਿਸਾਨ ਜੋਨ ਇਕਤਾ ਗਰਾਹਾਂ ਵੱਲੋਂ ਤਸੀਲ ਅਜਨਾਲਾ ਕੰਪਲੈਕਸ ਵਿੱਚ ਤੇ ਰੋਸ ਨਜ਼ਾਰਾ ਕਰਕੇ ਜਿਹੜਾ ਡਬਲਯੂਟੋ ਦਾ ਪਤਲਾ ਜਿਹੜਾ ਫੂਕਣ ਜਾ ਰਹੇ ਆ ਔਰ ਉਹਦਾ ਸਾਡਾ ਵਿਸ਼ੇਸ਼ ਤੌਰ ਤੇ ਜਿਹੜਾ ਅਸੀਂ ਲੋਕਾਂ ਨਾਲ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਹਿੰਦੁਸਤਾਨ ਦੇ ਹਾਕਮ ਜਿਹੜੇ ਸਰਕਾਰ ਹੈ ਉਹ ਜਿਹੜਾ ਵੇਖਣ ਨੂੰ ਤੇ ਲੱਗਦਾ ਕਿ ਹਿੰਦੁਸਤਾਨ ਦੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਕੰਮ ਕਰ ਰਹੀ ਹੈ ਪਰ ਅਸਲ ਦੇ ਵਿੱਚ ਉਹਦਾ ਮਨੋਰਥ ਜਿਹੜਾ ਉਹ ਜਿਹੜੇ ਕਾਰਪੋਰੇਟ ਘਰਾਣਿਆਂ WTP ਉਹਦੀਆਂ ਨੀਤੀਆਂ ਲਾਗੂ ਕਰਕੇ ਤੇ ਸਮੁੱਚੇ ਭਾਰਤ ਦੇ ਅੰਦਰ ਪੰਜਾਬ ਦੇ ਅੰਦਰ ਜਿੰਨੇ ਹਵਾਈ ਅੱਡੇ ਆ ਰੇਲਾਂ ਨੇ LIC ਆ ਬਿਜਲੀ ਬੋਰਡ ਆ ਸਿੱਖਿਆ ਵਾਲਾ ਹਸਪਤਾਲਾ ਛੜਕਾ ਨੇ ਜਲ ਜ਼ਮੀਨ ਜੰਗਲ ਉਹ ਸਾਰਾ ਕੁਝ ਉਹਨਾਂ ਲੋਕਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਪਰੋਸਿਆ ਜਾ ਰਿਹਾ ਹਾਲਾਤ ਇਹ ਬਣਨ ਵਾਲੇ ਜਾ ਰਹੇ ਆ ਕਿ ਆਉਣ ਵਾਲੇ ਸਮੇਂ 'ਚ ਅੱਜ ਪੰਜਾਬ ਦੇ ਅੰਦਰ 30 ਤੋਂ 31 ਰੁਪਏ ਦੀ ਪਾਣੀ ਦੀ ਬੋਤਲ ਹੈ ਤੇ 30 ਰੁਪਏ ਸਾਡਾ ਦੁੱਧ ਵਿਕ ਰਿਹਾ ਤੇ ਆਉਣ ਵਾਲੇ ਸਮੇਂ ਦੇ ਅੰਦਰ ਵੱਡਾ ਜਿਹੜਾ ਪਾਣੀ ਦਾ ਸੰਕਟ ਪੈਦਾ ਹੋ ਰਿਹਾ ਤੇ ਕੰਪਨੀਆਂ ਪਾਣੀ ਸਾਰਾ ਆਪਣੇ ਕੰਮਾਂ ਚ ਲਾ ਰੀਆਂ ਅਸੀਂ ਸਰਕਾਰ ਦੀ ਇਸ ਗੱਲ ਤੇ ਨਖੇਦੀ ਕਰਦੇ ਆ ਤੇ ਡਬਲਯੂਟੀਓ ਦੀ ਵੀ ਨਖੇਦੀ ਕਰਦੇ ਆ ਕਿ ਹਿੰਦੁਸਤਾਨ ਦੇ ਹਾਕਮ ਡਬਲਯੂਟੀਓ ਦੇ ਨਾਲ ਕੀਤੇ ਫੈਸਲੇ ਜਿਹੜੇ ਰੱਦ ਕਰਨ ਤੇ ਉਹਨਾਂ ਦੇ ਸਮਝੌਤਿਆਂ ਤੋਂ ਬਾਹਰ ਆਉਣ ਇਹਦੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸੰਯੁਕਤ ਨੁਕਸਾਨ ਹੋਊ ਤੇਰਾ ਸਦਾ ਆਊਗਾ ਕੁੱਲ ਲਕਾਈ ਨੂੰ ਕੁੱਲ ਮਾਵਾਂ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਸਾਰੇ ਵਰਗਾਂ ਨੂੰ ਨਾਲ ਲੈ ਕੇ ਤੇ ਵੱਡਾ ਹਲਾ ਦਿੱਲੀ ਵਰਗਾ ਜਿਹੜਾ ਸੰਘਰਸ਼ਾ ਕਰੇ ਫਿਰ ਰੰਦਾ ਜਾਊਗਾ ਤੇ ਆਪਣੀ ਫਸਲਾਂ ਤੇ ਨਸਲਾਂ ਦੀ ਰਾਖੀ ਜਿਹੜੀ ਆ ਅੱਜ ਹਾਲਾਤ ਸਾਡੇ ਬਣ ਗਏ ਕਿ ਸਾਡੀਆਂ ਸਿਰਾਂ ਦੇ ਉੱਤੇ ਮਾਵਾਂ ਦੇ ਉੱਤੇ ਨਸ਼ੇ ਕਰਕੇ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਚਟੀਆਂ ਚੁੰਨੀਆਂ ਦਾ ਵਾਅਦਾ ਹੋ ਰਿਹਾ ਬੱਚੇ ਨਾਥ ਹੋ ਰਿਹਾ ਤੇ ਔਰਤਾਂ ਦਰਦ ਦਾ ਠੱਕੇ ਖਾਰੀਆਂ ਨੇ ਤੇ ਇਸ ਕਰਕੇ ਅਸੀਂ ਸਮਝਦੇ ਆ ਕਿ ਸਰਕਾਰਾਂ ਜਿਹੜੀਆਂ ਉਹ ਲੋਕਾਂ ਵੱਲ ਤਵਜੋਹ ਦੇਣ ਨਹੀਂ ਜਿਹੜਾ ਘੋਲ ਆ ਉਹ ਵੱਲ ਸਮਝਦਾ ਵੱਡਾ ਤਿੱਖਾ ਜਿਹੜਾ ਉਹ ਸਰਕਾਰ ਦੇ ਖਿਲਾਫ ਜਿਹੜਾ ਲਾਂਬਾ ਬੰਦ ਕਰਕੇ ਲੜਾ ਜਾਊਗਾ ਅੱਜ ਕੀ ਪ੍ਰੋਗਰਾਮ ਆਇਆ ਸਰ ਇਹ ਤਾਂ ਮੈਂ ਮੈਂ ਬੀਕੇਜੂ ਇਕਤਾਗਰਾਹਾ ਜਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਕੁਸ਼ਵੀਰ ਸਿੰਘ ਤੰਗਾਈ ਅੱਜ ਅਸੀਂ ਜਿਹੜਾ ਸੰਯੁਕਤ ਖਾਨ ਮੋਰਚੇ ਨੇ ਕਾਲ ਦਿੱਤੀ ਸੀ ਵੀ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਸਾੜਨੇ ਨੇ ਤੇ ਮੰਗ ਕਰਨੀ ਵੀ ਭਾਰਤ ਦੀ ਸਰਕਾਰ ਜਿਹੜੀ ਡਬਲਯੂਟੀਚੋ ਟੀਓ ਦੇ ਵਿੱਚੋਂ ਬਾਹਰ ਆਵੇ ਉਸ ਮਸਲੇ ਨੂੰ ਲੈ ਕੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਸਮੁੱਚਾ ਢਾਂਜਾ ਜਿਹੜਾ ਦੇਸ਼ ਦਾ ਖਾਣ ਪੀਣ ਵਾਲੀਆਂ ਅਵਸਥਾਾਂ ਔਰ ਜਿੰਨੇ ਵੀ ਮਨੁੱਖਾਂ ਨੂੰ ਲੋਡ ਆ ਉਹ ਸਾਰੇ ਆਪਣੇ ਹੱਥ ਚ ਲੈਣਾ ਚਾਹੁੰਦੇ ਆ ਇਹ ਕਰਕੇ ਉਹਦਾ ਵਿਰੋਧ ਕਰਦੇ ਹਾਂ ਉਹਦਾ ਜਿਹੜਾ ਪੁਤ ਇਥੇ ਬਿਨਾਲਾ ਤਹਿਸੀਲ ਦੇ ਵਿੱਚ ਸਾੜਿਆ ਗਿਆ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਡਾ ਜਿਹੜਾ ਇਹ ਪੁਤਲੇ ਸਾੜਨ ਦਾ ਪ੍ਰੋਗਰਾਮ ਅੱਜ ਪੋਤਰਾ ਪੂਰੇ ਭਾਰਤ ਦੇ ਵਿੱਚ ਸਾਡੀ ਕਾਲ ਆ ਪੰਜਾਬ ਦੇ ਸਾਡੇ ਦਾ ਰਿਆ ਤੇ ਚਾਰ ਥਾਵਾਂ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੋਲੇ ਜਿਹੜੇ ਸਾੜੇ ਗਏ ਅਗਲੇ ਕੀ ਪ੍ਰੋਗਰਾਮ ਹੋਣਗੇ ਜਿਸ ਦਿਨ ਪਹਿਲਾਂ ਸੁਝਾਅ ਕਰਦੇ ਆ ਅਗਲਾ ਜੋ ਸੰਯੁਕਤ ਖਾਨ ਮੋਰਚਾ ਫੈਸਲਾ ਦੇਊਗਾ ਉਹਨੂੰ ਬਿਨ ਬਿਨ ਲਾਗੂ ਕਰਾਂਗੇ ਤੇ ਜਿਹੜੀਆਂ ਸਰਕਾਰਾਂ ਇਹਨਾਂ ਦਾ ਮੂੰਹ ਮੋੜ ਨਹੀਂ ਜਿੰਨਾ ਪਹਿਲਾਂ ਲੋਕ ਦਿੱਲੀ ਨੂੰ ਰਵਾਨਾ ਹੋਏ ਸੀ ਦੇ ਵੱਡੇ ਪੱਧਰ ਦੇ ਉੱਤੇ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਹੁਕਾ ਦੇਵਾਂਗੇ ਕਿ ਆ ਆਉਣ ਵਾਲੇ ਬੱਚਿਆਂ ਦਾ ਭੁੱਖ ਪਚਾਉਣ ਦੀ ਖਾਤਰਾ ਉਹ ਸੰਘਰਸ਼ ਦੇ ਮੈਦਾਨ ਚ ਲੈ ਡਟিয়ে ਤੇ ਆਪਣੇ ਸੰਘਰਸ਼ ਜਿਹੜੇ ਉਹ ਜਿਤਵਲ ਜਿਹੜੇ ਵੱਧ ਸਕਣ ਆਇਆ ਤੇ ਕੀ ਆਇਆ ਕਰਨੇ ਚਾਏ ਉਹ ਕੀ ਕਹਿਣਾ ਚਾਹੀਦਾ ਅਸੀਂ ਪਰਮਜੀਤਪੁਰ ਕੋਟ ਮਗਲਾ ਬਲਾਕ ਹੈ ਨਾਲੇ ਤੋਂ ਅਸੀਂ ਅੱਜ ਇੱਥੇ ਦੱਸ ਤਰਨਾ ਦੇਣਾ ਆਇਆ ਸਾਂ ਇੱਥੇ ਪੁਤਲਾ ਫੂਕਣ ਵਾਸਤੇ ਆਏ ਹਾਂ ਕਾਰਪੋਰੇਟ ਕਰਾਣਿਆਂ ਦਾ ਤੇ ਇਹਦੇ ਨਾਲ ਇਹ ਕਿ ਅਸੀਂ ਜੋ ਕਾਰਪੋਰੇਟ ਸਰਕਾਰਾਂ ਲੋਕ ਲੋਕਾਂ ਨੇ ਚਤ ਸਰਕਾਰਾਂ ਲਿਆਉਂਦੇ ਨੇ ਕਿ ਸ਼ਾਇਦ ਸਾਡਾ ਕੋਈ ਸੋਚਣ ਗਿਆ ਪਰ ਇਹ ਸਰਕਾਰਾਂ ਸਾਡਾ ਕਿਸਾਨਾਂ ਦਾ ਕੁਝ ਨਹੀਂ ਸੋਚਦੀਆਂ ਇਹ ਆਪਣੇ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਨੂੰ ਮੁਨਾਫਾ ਦੇਣਾ ਚਾਹੁੰਦੇ ਹਨ ਜੋ ਵੀ ਸਾਡੇ ਇਹਨਾਂ ਨੇ ਕਾਰਪੋਰੇਟ ਘਰਾਣੇ ਦੇ ਹੱਥ ਚ ਦਿੱਤੇ ਹੋਏ ਨੇ ਤਾਂ ਸਾਨੂੰ ਕਿਸਾਨਾਂ ਨੂੰ ਇਹਨਾਂ ਨੇ ਛੜਕਾ ਤੇ ਰੋਲਿਆ ਹੋਇਆ ਹੈ ਪਰ ਅਸੀਂ ਇਹਨਾਂ ਗੱਲਾਂ ਤੇ ਮਜਬੂਰ ਹੋ ਕੇ ਅੱਜ ਇੱਥੇ ਪਤਾ ਫੁਕਣ ਵਾਸਤੇ ਆਏ ਆ ਸਾਡੇ ਸੰਯੁਕਤ ਮੋਰਚੇ ਦੇ ਕਾਲ ਸੇ ਅਸੀਂ ਇਹ ਕਾਲ ਤੇ ਆਏ ਆ ਅੱਜ ਅਜੇ ਵੀ ਅਸੀਂ ਇਸ ਗੱਲ ਤੇ ਕਹਿੰਦੇ ਕਿ ਜਗਤ ਸਰਕਾਰ ਗੌਰ ਕਰਦੀ ਇਸ ਗੱਲ ਤੇ ਤੇ ਠੀਕ ਹੈ ਨਹੀਂ ਤੇ ਅਸੀਂ ਪਹਿਲੇ ਵਾਲਾ ਜੋ ਦਿੱਲੀ ਤੇ ਕੋਲ ਪਹਿਲਾ ਸਾਲ ਚੱਲਿਆ ਸੀ ਉਹਦੇ ਤਿਆਰੀ ਅਸੀਂ ਰਲ ਕੇ ਕਰਾਂਗੇ ਸਾਰੀਆਂ ਔਰਤਾਂ ਅਸੀਂ ਆਪਣੇ ਪਿੰਡ-ਪਿੰਡ ਔਰਤਾਂ ਦੀਆਂ ਮੀਟਿੰਗਾਂ ਕਰਾਵਾਂਗੇ ਤੇ ਔਰਤਾਂ ਨੂੰ ਨਾਲ ਲੈ ਕੇ ਚੱਲਾਂਗੇ ਇਹਦੇ ਵਿੱਚ ਔਰਤਾਂ ਦਾ ਸੰਘਰਸ਼ ਜਿਹੜਾ ਵਾ ਉਹ ਬਹੁਤ ਜ਼ਿਆਦਾ ਵਾ ਅੱਜ ਭਾਵੇਂ ਚਾਹੇ ਸਾਡੇ ਮੀਵੀ ਪੈ ਰਿਹਾਗਾ ਚاہے ਸਾਡੇ ਮੀਂਹ ਹੋਵੇ ਚਾਹੇ ਸਾਡੇ ਧੁੱਪ ਹੋਵੇ ਪਰ ਔਰਤਾਂ ਇਹ ਜਿੱਥੇ ਇਹ ਘਰਾਂ ਦੇ ਕੰਮ ਆਪਣੇ ਇਕ ਸਾਂਭ ਸਕਦੀਆਂ ਵਾਂ ਅਸੀਂ ਇਹ ਸੰਘਰਸ਼ਾਂ ਚ ਵੀ ਆ ਸਕਦੇ ਹਾਂ